ਸਿੰਘ ਈ ਰਿਕਸ਼ਾ ਯੂਨੀਅਨ ਜਿੰਦਾਬਾਦ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਯੂਨੀਅਨ ਜਿੰਦਾਬਾਦ।
ਈ ਰਿਕਸ਼ਾ ਯੂਨੀਅਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ। ਮੈਂ ਵੀਰ ਕ੍ਰਾਂਤੀ ਚੌਹਾਨ ਮਜੀਠਾ। ਸਾਡੀ ਜੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਯੂਨੀਅਨ ਹੈ, ਮਹੀਨੇ ਬਾਅਦ ਅਸੀਂ ਜਿਹੜੀ ਮੀਟਿੰਗ ਕਰਦੇ ਹਾਂ, ਉਹਦੇ ਵਿੱਚ ਜ- ਕੋਈ ਵੀ ਟ੍ਰੈਫਿਕ ਦਾ ਜਿਹੜਾ ਮਾਹੌਲ ਆ, ਉਸ ਨੂੰ ਸੁਖਾਵਾਂ ਕਰਨ ਵਾਸਤੇ ਜਿਹੜਾ ਵਾ ਆਪਾਂ ਹਰ ਇੱਕ ਬੰਦੇ ਨੂੰ ਆਪਣੇ ਨੂੰ ਜਿਹੜੀ ਆ ਉਹ ਟ੍ਰੇਨਿੰਗ ਦਿੰਦੇ ਆ ਕਿ ਖੱਬੇ ਬੰਨੇ ਹੀ ਯਾਨੀ ਕਿ ਸਵਾਰੀ ਲਓ ਤੇ ਖੱਬੇ ਬੰਨੇ ਹੀ ਸਵਾਰੀ ਚੁੱਕੋ। ਭੀੜ ਭੜੱਕੇ ਦੇ ਵਿੱਚ ਜਿਹੜਾ ਵਾ ਉਹ ਪੁਲਿਸ ਦੇ ਨਾਲ ਜਿਹੜਾ ਵਾ ਟ੍ਰੈਫਿਕ ਦੇ ਨਾਲ ਸਹਿਯੋਗ ਕਰੋ ਤੇ ਵਰਦੀਆਂ ਪਾ ਕੇ ਹੀ ਗੱਡੀਆਂ ਜਿਹੜੀਆਂ ਵਾ ਚਲਾਓ, ਜੋ ਸਾਡੀ ਯੂਨੀਅਨ ਵੱਲੋਂ ਹਦਾਇਤ ਆ। ਤੇ ਜੋ ਐਸਪੀ ਸਾਹਿਬ, ਕਮਿਸ਼ਨਰ ਸਾਹਿਬ ਆ, ਅਸੀਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੀ ਯੂਨੀਫਾਰਮ ਦੇ ਨਾਲ ਬੰਦੇ ਕੰਮ ਕਰ ਰਹੇ ਨੇ, ਉਹਨਾਂ ਨੂੰ ਸ਼ਹਿਰ ਦੇ ਵਿੱਚ ਜਿਹੜੀ ਆ ਪੂਰੀ ਚਾਰ ਚੁਫੇਰਿਓਂ ਜਿਹੜੀ ਖੁੱਲ੍ਹ ਜਿਹੜੀ ਐਂਟਰੀ ਦਿੱਤੀ ਗਈ ਆ, ਕਿਉਂਕਿ ਜਿਹੜਾ ਯੂਨੀਫਾਰਮ ਪਾ ਕੇ ਡਿਸਪਲਿਨ ਨਾਲ ਚੱਲੂਗਾ, ਉਹਨੂੰ ਪ੍ਰਸ਼ਾਸਨ ਵੀ ਮਾਨਤਾ ਦਊਗਾ ਤੇ ਯੂਨੀਅਨ ਵੀ ਜਿਹੜੀ ਆ ਮਾਨਤਾ ਦਊਗੀ। ਤੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ, ਉਹ ਜਿਹੜਾ ਡਾਕਟਰ ਅੰਬੇਡਕਰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਜਿਹੜਾ ਵਾ ਪ੍ਰਗਟ ਆ ਰਿਹਾ ਵਾ, ਉਸ ਦੇ ਸਬੰਧ ਵਿੱਚ ਅਸੀਂ ਹਰ ਸਾਲ ਬਾਬਾ ਸਾਹਿਬ ਜੀ ਦਾ ਯੂਨੀਅਨ ਵੱਲੋਂ ਜਿਹੜਾ ਵਾ ਅੰਮ੍ਰਿਤਸਰ ਸਿਟੀ ਦੇ ਵਿੱਚ ਪ੍ਰੋਗਰਾਮ ਮਨਾਉਂਦੇ ਹਾਂ। ਤੇ ਇਹ ਪ੍ਰੋਗਰਾਮ ਜਿਹੜਾ ਵਾ ਸਾਰੀ ਯੂਨੀਅਨ ਨੇ ਸਲਾਹ ਕਰਕੇ ਤੇਈ ਤੇਈ ਅਪ੍ਰੈਲ ਨੂੰ ਸਿਟੀ ਸੈਂਟਰ ਜਿਹੜਾ ਵਾ ਇਹ ਪ੍ਰੋਗਰਾਮ ਕੀਤਾ ਜਾਊਗਾ। ਤੇ ਯੂਨੀਅਨ ਵੱਲੋਂ ਤੇ ਵੀਰ ਕ੍ਰਾਂਤੀ ਚੌਹਾਨ ਵੱਲੋਂ ਸਾਰੇ ਹੀ ਜਥੇਬੰਦੀਆਂ ਨੂੰ, ਜੋ ਵਾਲਮੀਕ ਸਮਾਜ ਦੀਆਂ ਹਨ ਜਾਂ ਅੰਬੇਡਕਰ ਬਾਬਾ ਸਾਹਿਬ ਜੀ ਦੇ ਨਾਲ ਸੰਬੰਧਿਤ ਹਨ, ਅਸੀਂ ਉਹਨਾਂ ਨੂੰ ਖੁੱਲ੍ਹੇ ਦਿਲੋਂ ਜਿਹੜਾ ਸੱਦਾ ਅੱਜ ਤੋਂ ਹੀ ਦਿੰਦੇ ਹਾਂ ਕਿ ਤੇਈ ਅਪ੍ਰੈਲ ਵਾਲੇ ਦਿਨ ਸਿਟੀ ਸੈਂਟਰ ਸਾਰਿਆਂ ਨਾਲ ਪਹੁੰਚ ਕੇ ਡਾਕਟਰ ਅੰਬੇਡਕਰ ਬਾਬਾ ਸਾਹਿਬ ਦੀ ਆਵਾਜ਼ ਨੂੰ ਬੁਲੰਦ ਕਰਨਾ ਹੈ, ਜਿਨ੍ਹਾਂ ਨੇ ਸਾਰੇ ਸਿਸਟਮ ਨੂੰ, ਪੂਰੇ ਭਾਰਤ ਨੂੰ ਇੱਕ ਦਰਜਾ ਦਿੱਤਾ ਤੇ ਸਭ ਨੂੰ ਬਰਾਬਰ ਬਿਠਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਯੂਨੀਅਨ। ਸਾਥੀਓ, ਜੋ ਅੱਜ ਦੀ ਮੀਟਿੰਗ ਹੈ, ਹਰ ਦ ਹਰ ਮਹੀਨੇ ਦੀ ਦਸ ਤਰੀਕ ਨੂੰ ਹੁੰਦੀ ਹੈ ਮਹੀਨਾਵਾਰ ਮੀਟਿੰਗ। ਇਹਦੇ ਵਿੱਚ ਅਸੀਂ ਨੂੰ ਜੋ ਪਿੱਛੋਂ ਪ੍ਰਧਾਨ ਸਾਹਿਬ ਔਰ ਐਸਪੀ ਕਮਿਸ਼ਨਰ ਸਾਹਿਬ ਦੇ ਆਰਡਰ ਮੁਤਾਬਕ ਜੋ ਰੂਲ ਸਾਨੂੰ ਦੱਸੇ ਜਾਂਦੇ ਆ ਨਿਯਮ ਟ੍ਰੈਫਿਕ ਦੇ, ਉਹ ਅਸੀਂ ਜਾਂ ਅੱਗੇ ਹਰ ਇੱਕ ਵਿਅਕਤੀ ਨੂੰ ਦੱਸਦੇ ਆ ਕਿ ਕਿੱਦਾਂ ਖੱਬੇ ਪਾਸੇ ਹੀ ਖਿਲਾਰ ਕੇ ਵੀ ਰਾਹ ਵਿੱਚ ਸਵਾਰੀ ਨਾ ਚੁੱਕਣੀ ਆ, ਨਾ ਲਾਹੁਣੀ ਆ। ਠੀਕ ਹੈ ਜੀ, ਆਪਣੀ ਵਰਦੀ ਪਾ ਕੇ ਰੱਖਣੀ ਆ, I card ਪਾ ਕੇ ਰੱਖਣਾ ਵਾ, ਤਾਂ ਕਿ ਜੋ ਸੁਚੱਜੇ ਢੰਗ ਨਾਲ ਟ੍ਰੈਫਿਕ ਚੱਲ ਸਕੇ। ਤੇ ਨਾਲ ਹੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਗੇ ਅਗਲੇ ਮਹੀਨੇ ਜੋ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਨ ਆ ਰਿਹਾ ਵਾ, ਉਹ ਅਸੀਂ ਤੇਈ ਅਪ੍ਰੈਲ ਨੂੰ ਮਨਾ ਰਹੇ ਹਾਂ। ਤੇ ਸਾਰੇ ਹੀ ਜਥੇਬੰਦੀਆਂ ਭਗਵਾਨ ਵਾਲਮੀਕ ਔਰ ਨਾਲ ਹੀ ਡਾਕਟਰ ਡਾਕਟਰ ਸਾਹਿਬ ਅੰਬੇਡਕਰ ਦੇ ਨਾਂ 'ਤੇ ਜੋ ਵੀ ਜਿੰਨੀਆਂ ਜਥੇਬੰਦੀਆਂ ਬਣੀਆਂ ਵਾ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦੀ ਹੋਵਾਂਗੇ, ਜੋ ਕਿ ਤੇਈ ਮਾਰਚ ਤੇਈ ਅਪ੍ਰੈਲ ਨੂੰ ਆਪਣਾ ਕੀਮਤੀ ਟਾਈਮ ਕੱਢ ਕੇ ਉੱਥੇ ਦਰਸ਼ਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।